ਗਉੜੀ ਛੰਤ ਮਹਲਾ ਪਹਿਲਾ। ਸੁਣ ਨਾ ਪ੍ਰਭੂ ਜੀਓ ਏਕਲੜੀ ਬਨ ਮਾਹੇ। ਹੇ ਪ੍ਰਭੂ ਖਸਮ ਜੀ, ਮੇਰੀ ਬੇਨਤੀ ਸੁਣੋ, ਤੈਥੋਂ ਬਿਨਾਂ ਮੈਂ ਜੀਵ ਇਸਤਰੀ ਇਸ ਸੰਸਾਰ ਜੰਗਲ ਵਿੱਚ ਇਕੱਲੀ ਹਾਂ। ਕਿਉ ਧੀਰੈਗੀ ਨਾ ਬਿਨਾ ਪ੍ਰਭ ਵੇਪਰਵਾਹੇ। ਹੇ ਬੇਪਰਵਾਹ ਪ੍ਰਭੂ, ਮੈਂ ਖਸਮ ਤੋਂ ਬਿਨਾਂ ਮੇਰੀ ਜਿੰਦ ਧੀਰਜ ਨਹੀਂ ਫੜ ਸਕਦੀ, ਮੈਨੂੰ ਧਰਵਾਸ ਨਹੀਂ ਆਉਂਦਾ। ਹੇ ਖਸਮ ਪ੍ਰਭੂ, ਤੇਰੇ ਤੋਂ ਬਿਨਾਂ। ਤਨ ਨਾਹ ਬਾਝੋਂ ਰਹਿ ਨ ਸਕੈ ਬਿਖਮ ਰੈਣ ਘਨੇਰੀਆ। ਜੀਵ ਇਸਤਰੀ ਪ੍ਰਭੂ ਪਤੀ ਤੋਂ ਬਿਨਾਂ ਰਹਿ ਨਹੀਂ ਸਕਦੀ। ਖਸਮ ਪ੍ਰਭੂ ਤੋਂ ਬਿਨਾਂ ਇਸ ਦੀ ਜ਼ਿੰਦਗੀ ਦੀ ਰਾਤ ਬਹੁਤ ਹੀ ਔਖੀ ਗੁਜ਼ਰਦੀ ਹੈ। ਨਾਹ ਨੀਂਦ ਆਵੈ ਪ੍ਰੇਮ ਭਾਵੈ ਸੁਣ ਬੇਨੰਤੀ ਮੇਰੀਆ। ਹੇ ਖਸਮ ਪ੍ਰਭੂ, ਮੇਰੀ ਬੇਨਤੀ ਸੁਣ, ਮੈਨੂੰ ਤੇਰਾ ਪਿਆਰ ਚੰਗਾ ਲੱਗਦਾ ਹੈ, ਤੇਰੇ ਵਿਛੋੜੇ ਵਿੱਚ ਮੈਨੂੰ ਸ਼ਾਂਤੀ ਨਹੀਂ ਆ ਸਕਦੀ। ਬਾਝੋਂ ਪਿਆਰੇ ਕੋਇ ਨ ਸਾਰੇ ਏਕਲੜੀ ਕੁਰਲਾਏ। ਪਿਆਰੇ ਪ੍ਰਭੂ ਪਤੀ ਤੋਂ ਬਿਨਾਂ ਇਸ ਜਿੰਦ ਦੀ ਕੋਈ ਵੀ ਬਾਤ ਨਹੀਂ ਪੁੱਛਦਾ, ਇਹ ਇਕੱਲੀ ਹੀ ਇਸ ਸੰਸਾਰ ਜੰਗਲ ਵਿੱਚ ਕੂਕਦੀ ਹੈ। ਨਾਨਕ ਸਾ ਤਨ ਮਿਲੈ ਮਿਲਾਈ ਬਿਨ ਪ੍ਰੀਤਮ ਦੁਖ ਪਾਏ। ਪਰ ਹੇ ਨਾਨਕ, ਜੀਵ ਇਸਤਰੀ ਤਦੋਂ ਹੀ ਪ੍ਰਭੂ ਪਤੀ ਨੂੰ ਮਿਲ ਸਕਦੀ ਹੈ ਜੇ ਇਸ ਨੂੰ ਗੁਰੂ ਮਿਲਾ ਦੇਵੇ, ਨਹੀਂ ਤਾਂ ਪ੍ਰੀਤਮ ਪ੍ਰਭੂ ਤੋਂ ਬਿਨਾਂ ਦੁੱਖ ਹੀ ਦੁੱਖ ਸਹਾਰਦੀ ਹੈ। ਪੇਰ ਛੋਡਿਅੜੀ ਜੀਓ ਕੌਣ ਮਿਲਾਵੈ। ਹੇ ਸਹੇਲਿਓ, ਜਿਸ ਪਤੀ ਨੇ ਵਿਸਾਰ ਦਿੱਤਾ ਉਸ ਨੂੰ ਹੋਰ ਕੌਣ ਪਤੀ ਪ੍ਰਭੂ ਨਾਲ ਮਿਲਾ ਸਕਦਾ ਭਲਾ। ਰਸ ਪ੍ਰੇਮ ਮਿਲੀ ਜੀਓ ਸ਼ਬਦ ਸੁਹਾਵੈ। ਹੇ ਸਹੇਲੀਏ, ਜਿਹੜੀ ਜਿੰਦ ਵਹੁਟੀ ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਦੇ ਨਾਮ ਰਸ ਵਿੱਚ, ਪ੍ਰਭੂ ਦੇ ਪ੍ਰੇਮ ਰਸ ਵਿੱਚ ਜੁੜਦੀ ਹੈ, ਉਹ ਅੰਤਰ ਆਤਮੇ ਸੁੰਦਰ ਹੋ ਜਾਂਦੀ ਹੈ। ਸ਼ਬਦ ਸੁਹਾਵੈ ਤਾਂ ਪਤ ਪਾਵੈ ਦੀਪਕ ਦੇ ਉਜਾਰੈ। ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਜੀਵ ਇਸਤਰੀ ਅੰਤਰ ਆਤਮੇ ਸੋਹਣੀ ਹੋ ਜਾਂਦੀ ਹੈ, ਤਦੋਂ ਲੋਕ ਪਰਲੋਕ ਵਿੱਚ ਇੱਜ਼ਤ ਖੱਟਦੀ ਹੈ। ਗਿਆਨ ਦਾ ਦੀਵਾ ਇਸ ਦੇ ਸਰੀਰ ਵਿੱਚ, ਹਿਰਦੇ ਵਿੱਚ ਚਾਨਣ ਕਰ ਦਿੰਦਾ ਹੈ। ਸੁਣ ਸਖੀ ਸਹੇਲੀ ਸਾਚ ਸੁਹੇਲੀ ਸਾਚੇ ਕੇ ਗੁਣ ਸਾਰੈ।
ਹੇ ਸਹੇਲੀਏ ਸੁਣ, ਜਿਹੜੀ ਜੀਵ ਇਸਤਰੀ ਸਦਾ ਥਿਰ ਰਹਿਣ ਵਾਲੇ ਪ੍ਰਭੂ ਦੇ ਗੁਣ ਯਾਦ ਕਰਦੀ ਹੈ, ਉਹ ਸਦਾ ਥਿਰ ਪ੍ਰਭੂ ਵਿੱਚ ਜੁੜ ਕੇ ਸੌਖੀ ਹੋ ਜਾਂਦੀ ਹੈ। ਸਤਿਗੁਰ ਮੇਲੀ ਤਾਂ ਪਿਰ ਰਾਵੀ ਬਿਗਸੀ ਅੰਮ੍ਰਿਤ ਬਾਣੀ। ਜਦੋਂ ਸਤਿਗੁਰੂ ਨੇ ਉਸ ਨੂੰ ਆਪਣੇ ਸ਼ਬਦ ਵਿੱਚ ਜੋੜਿਆ, ਮਿਲਾ ਲਿਆ, ਮੇਲੀ ਜਦੋਂ ਗੁਰੂ ਨੇ ਮਿਲਾ ਦਿੱਤੀ, ਗੁਰੂ ਨੇ ਸਾਂਝ ਪਵਾ ਦਿੱਤੀ, ਫਿਰ ਉਹਦੇ ਅੰਦਰ ਖੇੜਾ ਪੈਦਾ ਹੋਇਆ। ਤਦੋਂ ਪ੍ਰਭੂ ਪਤੀ ਨੇ ਉਸ ਨੂੰ ਆਪਣੇ ਚਰਨਾਂ ਵਿੱਚ ਮਿਲਾ ਲਿਆ। ਆਤਮਿਕ ਜੀਵਨ ਦੇਣ ਵਾਲੀ ਬਾਣੀ ਦੀ ਬਰਕਤ ਨਾਲ ਉਸ ਦਾ ਹਿਰਦਾ ਕੌਲ ਫੁੱਲ ਖਿੜ ਪੈਂਦਾ ਹੈ। ਨਾਨਕ ਸਾ ਧਨ ਤਾਂ ਪਿਰ ਰਾਵੈ ਜਾਂ ਤਿਸ ਕੈ ਮਨ ਭਾਣੀ। ਹੇ ਨਾਨਕ, ਜੀਵ ਇਸਤਰੀ ਤਦੋਂ ਹੀ ਪ੍ਰਭੂ ਪਤੀ ਨੂੰ ਮਿਲਦੀ ਹੈ ਜਦੋਂ ਗੁਰੂ ਦੇ ਸ਼ਬਦ ਦੇ ਰਾਹੀਂ ਇਹ ਪ੍ਰਭੂ ਪਤੀ ਦੇ ਮਨ ਵਿੱਚ ਪਿਆਰੀ ਲੱਗਦੀ ਹੈ। ਮਾਇਆ ਮੋਹਣੀ ਨਿਕਰੀਆਂ ਜੀਉ ਕੂੜ ਮੁਠੀ ਕੂੜਿਆਰੇ। ਹੇ ਸਹੇਲੀਏ, ਜਿਸ ਜੀਵ ਇਸਤਰੀ ਨੂੰ ਮੋਹਣੀ ਮਾਇਆ ਨੇ ਮੋਹ ਲਿਆ, ਜਿਸ ਨੂੰ ਨਾਸ਼ਵੰਤ ਪਦਾਰਥਾਂ ਨੇ ਪਿਆਰ ਦੇ ਠੱਗ ਨੇ ਠੱਗ ਲਿਆ, ਉਹ ਨਾਸ਼ਵੰਤ ਪਦਾਰਥਾਂ ਦੇ ਵਣਜ ਵਿੱਚ ਹੀ ਲੱਗ ਪਈ ਹੈ। ਕਿਉ ਖੁੱਲੈ ਗਲ ਜੇਵੜੀਆ ਜੀਉ ਬੇਨ ਗੁਰ ਅਤ ਪਿਆਰੇ। ਉਸ ਦੇ ਗਲ ਵਿੱਚ ਮੋਹ ਦੀ ਫਾਈ ਪੈ ਜਾਂਦੀ ਹੈ। ਉਸ ਦੇ ਗਲ ਦੀ ਇਹ ਫਾਈ ਅਤ ਪਿਆਰੇ ਗੁਰੂ ਦੀ ਸਹਾਇਤਾ ਤੋਂ ਬਿਨਾਂ ਨਹੀਂ ਖੁੱਲ ਸਕਦੀ। ਹਰ ਪ੍ਰੀਤ ਪਿਆਰੇ ਸ਼ਬਦ ਵਿਚਾਰੇ ਤਿਸ ਹੀ ਕਾ ਸੋ ਹੋਵੈ। ਜਿਹੜਾ ਬੰਦਾ ਪ੍ਰਭੂ ਨਾਲ ਪ੍ਰੀਤ ਪਾਉਂਦਾ ਹੈ, ਗੁਰੂ ਦੇ ਸ਼ਬਦ ਦੇ ਰਾਹੀਂ ਪ੍ਰਭੂ ਦੇ ਗੁਣਾਂ ਨੂੰ ਵਿਚਾਰਦਾ ਹੈ, ਉਹ ਪ੍ਰਭੂ ਦਾ ਸੇਵਕ ਹੋ ਜਾਂਦਾ ਹੈ। ਪੁੰਨ ਦਾਨ ਅਨੇਕ ਨਾਵਣ ਕਿਉ ਅੰਤਰ ਮਲ ਧੋਵੈ। ਸਿਮਰਨ ਤੋਂ ਬਿਨਾਂ, ਸਿਫਤ ਸਲਾਹ ਤੋਂ ਬਿਨਾਂ, ਅਨੇਕਾਂ ਪੁੰਨ ਦਾਨ ਕੀਤਿਆਂ, ਅਨੇਕਾਂ ਤੀਰਥ ਇਸ਼ਨਾਨ ਕੀਤਿਆਂ ਕੋਈ ਜੀਵ ਆਪਣੇ ਅੰਦਰ ਦੀ ਵਿਕਾਰਾਂ ਦੀ ਮੈਲ ਧੋ ਨਹੀਂ ਸਕਦਾ। ਨਾਮ ਬਿਨਾ ਗਤ ਕੋਇ ਨਾ ਪਾਵੈ, ਹਠ ਨਿਗ੍ਰਹਿ ਬੇਬਾਣੈ। ਹਠ ਕਰਕੇ ਇੰਦਰਿਆਂ ਨੂੰ ਰੋਕਣ ਦਾ ਯਤਨ ਕਰਕੇ ਜੰਗਲ ਵਿੱਚ ਜਾ ਬੈਠਣ ਨਾਲ ਕੋਈ ਮਨੁੱਖ ਉੱਚੀ ਆਤਮਿਕ ਅਵਸਥਾ ਪ੍ਰਾਪਤ ਨਹੀਂ ਕਰਦਾ। ਜੇ ਉਹ ਪਰਮਾਤਮਾ ਦਾ ਨਾਮ ਨਹੀਂ ਸਿਮਰਦਾ, ਨਾਨਕ ਸੱਚ ਕਰ ਸ਼ਬਦ ਸਿਆਪੈ, ਦੁਬਿਧਾ ਮਹਲ ਕੇ ਜਾਣੈ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪ੍ਰਭੂ ਦਾ ਦਰਬਾਰ ਗੁਰੂ ਦੇ ਸ਼ਬਦ ਦੇ ਰਾਹੀਂ ਹੀ ਪਛਾਣਿਆ ਜਾ ਸਕਦਾ ਹੈ, ਸਿਆਣਿਆ ਜਾ ਸਕਦਾ ਹੈ। ਪ੍ਰਭੂ ਤੋਂ ਬਿਨਾਂ ਕਿਸੇ ਹੋਰ ਆਸਰੇ ਦੀ ਝਾਕ ਨਾਲ ਉਸ ਦਰਬਾਰ ਨੂੰ ਲੱਭਿਆ ਨਹੀਂ ਜਾ ਸਕਦਾ। ਦੁਬਿਧਾ ਵਿੱਚ ਪੈ ਕੇ ਕਿਸੇ ਹੋਰ ਤਰੀਕੇ ਨਾਲ ਨਹੀਂ ਲੱਭ ਸਕਦੇ। ਤੇਰਾ ਨਾਮ ਸੱਚਾ ਜੀਓ, ਸ਼ਬਦ ਸੱਚਾ ਵਿਚਾਰੋ। ਹੇ ਪ੍ਰਭੂ ਜੀ, ਤੇਰਾ ਨਾਮ ਸਦਾ ਥਿਰ ਰਹਿਣ ਵਾਲਾ ਹੈ, ਤੇਰੀ ਸਿਫਤ ਸਲਾਹ ਦੀ ਬਾਣੀ ਅਟਲ ਹੈ, ਤੇਰੇ ਗੁਣਾਂ ਦੀ ਵਿਚਾਰ ਸਦਾ ਥਿਰ ਕਰਮ ਹੈ। ਤੇਰਾ ਮਹਲ ਸੱਚਾ ਜੀਓ, ਨਾਮ ਸੱਚਾ ਵਾਪਾਰੋ। ਹੇ ਪ੍ਰਭੂ, ਤੇਰਾ ਦਰਬਾਰ ਸਦਾ ਥਿਰ ਹੈ, ਤੇਰਾ ਨਾਮ ਤੇ ਤੇਰੇ ਨਾਮ ਦਾ ਵਪਾਰ ਸਦਾ ਨਾਲ ਨਿਭਣ ਵਾਲਾ ਹੈ। ਨਾਮ ਕਾ ਵਾਪਾਰ ਮੀਠਾ, ਭਗਤ ਲਾਹਾ ਅਨਦਿਨੋ। ਪਰਮਾਤਮਾ ਦੇ ਨਾਮ ਦਾ ਵਪਾਰ ਸਵਾਦਲਾ ਵਪਾਰ ਹੈ। ਭਗਤੀ ਦੇ ਵਪਾਰ ਤੋਂ ਨਫਾ ਸਦਾ ਵਾਧਾ ਰਹਿੰਦਾ ਹੈ। ਤਿਸ ਬਾਝ ਵਖਰ ਕੋਇ ਨ ਸੂਝੈ, ਨਾਮ ਲੇਵੋ ਖਿਨ ਖਿਨੋ। ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਕੋਈ ਐਸਾ ਸੌਦਾ ਨਹੀਂ ਹੈ ਜੋ ਸਦਾ ਲਾਭ ਹੀ ਲਾਭ ਦੇਵੇ। ਸਦਾ ਖਿਨ ਖਿਨ ਪਲ ਪਲ ਨਾਮ ਜਪੋ। ਪਰਖ ਲੇਖਾ ਨਦਰ ਸਾਚੀ, ਕਰਮ ਪੂਰੈ ਪਾਇਆ। ਜਿਸ ਮਨੁੱਖ ਨੇ ਨਾਮ ਵਪਾਰ ਦੇ ਲੇਖੇ ਦੀ ਪਰਖ ਕੀਤੀ, ਉਸ ਉੱਤੇ ਪ੍ਰਭੂ ਦੀ ਅਟਲ ਮਿਹਰ ਦੀ ਨਿਗਾਹ ਹੋਈ। ਪ੍ਰਭੂ ਦੀ ਪੂਰੀ ਮਿਹਰ ਨਾਲ ਉਸ ਨੇ ਨਾਮ ਵਖਰ ਹਾਸਲ ਕਰ ਲਿਆ। ਨਾਨਕ ਨਾਮ ਮਹਾਰਸ ਮੀਠਾ, ਗੁਰ ਪੂਰੈ ਸੱਚ ਪਾਇਆ। ਹੇ ਨਾਨਕ, ਪ੍ਰਭੂ ਦਾ ਨਾਮ ਸਦਾ ਥਿਰ ਰਹਿਣ ਵਾਲਾ ਤੇ ਬਹੁਤ ਹੀ ਮਿੱਠੇ ਸਵਾਦ ਵਾਲਾ ਹੈ। ਇਹ ਇੰਨਾ ਸਵਾਦਲਾ ਪਦਾਰਥ ਹੈ, ਪਰ ਇਹ ਮਿਲਦਾ ਪੂਰੇ ਗੁਰੂ ਦੇ ਰਾਹੀਂ ਹੈ। ਇਹ ਪਦਾਰਥ ਹੋਰ ਕਿਤੋਂ ਮਿਲਦਾ ਨਹੀਂ। ਰਾਗ ਗੌੜੀ ਪੂਰਬੀ ਸ਼ੰਤ ਮਹਲਾ ਤੀਜਾ। ਰਾਗ ਗੌੜੀ ਵਿੱਚ ਧੰਨ ਗੁਰੂ ਅਮਰਦਾਸ ਪਿਤਾ ਜੀ ਦੀ ਪਾਵਨ ਪਵਿੱਤਰ ਬਾਣੀ ਸ਼ੰਤ ਸਿਰਲੇਖ ਹੇਠ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਜਿਸ ਦਾ ਨਾਮ ਹੋਂਦ ਵਾਲਾ ਹੈ, ਜੋ ਸ੍ਰਿਸ਼ਟੀ ਦਾ ਰਚਨਹਾਰ ਹੈ ਅਤੇ ਸੱਚੇ ਗੁਰੂ ਦੀ ਕਿਰਪਾ ਦੇ ਨਾਲ ਨਸੀਬ ਹੁੰਦਾ ਹੈ, ਮਿਲਦਾ ਹੈ। ਸਾ ਤਨ ਬਿਨੋ ਕਰੇ ਜੀਉ ਹਰ ਕੇ ਗੁਣ ਸਾਰੇ। ਜਿਸ ਜੀਵ ਇਸਤਰੀ ਦੇ ਹਿਰਦੇ ਵਿੱਚ ਪ੍ਰਭੂ ਮਿਲਾਪ ਦੀ ਤਾਂਘ ਪੈਦਾ ਹੁੰਦੀ ਹੈ, ਉਹ ਜੀਵ ਇਸਤਰੀ ਪ੍ਰਭੂ ਦੇ ਦਰ ਤੇ ਬੇਨਤੀ ਕਰਦੀ ਹੈ, ਪ੍ਰਮਾਤਮਾ ਦੇ ਗੁਣ ਆਪਣੇ ਹਿਰਦੇ ਵਿੱਚ ਸੰਭਾਲਦੀ ਹੈ। ਖਿਨ ਪਲ ਰਹਿ ਨ ਸਕੈ ਜੀਉ ਬਿਨ ਹਰ ਨਾ ਪਿਆਰੇ। ਪਿਆਰੇ ਪ੍ਰਮਾਤਮਾ ਦੇ ਦਰਸ਼ਨ ਤੋਂ ਬਿਨਾਂ ਉਹ ਇੱਕ ਖਿਨ ਭਰ, ਇੱਕ ਪਲ ਭਰ ਵੀ ਸ਼ਾਂਤ ਚਿੱਤ ਨਹੀਂ ਰਹਿ ਸਕਦੀ। ਬਿਨ ਹਰ ਪਿਆਰੇ ਰਹਿ ਨ ਸਕੈ, ਗੁਰ ਬਿਨ ਮਹਲ ਨ ਪਾਈਐ। ਪਿਆਰੇ ਪ੍ਰਮਾਤਮਾ ਦੇ ਦਰਸ਼ਨ ਤੋਂ ਬਿਨਾਂ ਉਹ ਸ਼ਾਂਤ ਚਿੱਤ ਨਹੀਂ ਰਹਿ ਸਕਦੀ, ਪਰ ਪ੍ਰਮਾਤਮਾ ਦਾ ਟਿਕਾਣਾ ਗੁਰੂ ਤੋਂ ਬਿਨਾਂ ਲੱਭ ਨਹੀਂ ਸਕਦਾ। ਰੱਬ ਬਿਨਾਂ ਉਹ ਰਹਿ ਨਹੀਂ ਸਕਦੀ ਤੇ ਗੁਰੂ ਬਿਨਾਂ ਕੋਈ ਦੁਨੀਆ 'ਚ ਰੱਬ ਲੱਭਾ ਨਹੀਂ ਸਕਦਾ। ਜੋ ਗੁਰ ਕਹੈ ਸੋਈ ਪਰ ਕੀਜੈ, ਤਿਸ਼ਨਾ ਅਗਨ ਬੁਝਾਈਐ। ਜਿਹੜੀ ਗੱਲ ਗੁਰੂ ਕਵੇ ਉਹੀ ਕਰੇ ਤੇ ਅੰਦਰੋਂ ਤ੍ਰਿਸ਼ਨਾ ਦੀ ਅੱਗ ਸਦਾ ਵਾਸਤੇ ਬੁਝਾ ਦੇਵੇ। ਹਰ ਸਾਚਾ ਸੋਈ ਤਿਸ ਬਿਨ ਅਵਰ ਨ ਕੋਈ, ਬਿਨ ਸੇਵੈ ਸੁਖ ਨਾ ਪਾਏ। ਇੱਕੋ ਇੱਕ ਪਰਮਾਤਮਾ ਹੀ ਅਸਲ ਵਿੱਚ ਸਦਾ ਸੱਚਾ ਕਾਇਮ ਰਹਿਣ ਵਾਲਾ ਵਾ, ਉਹਦੇ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਬਿਨ ਸੇਵੇ, ਉਹਨੂੰ ਯਾਦ ਰੱਖਣ ਤੋਂ ਬਿਨਾਂ, ਉਹਨੂੰ ਸੁਰਤ ਵਿੱਚ ਵਸਾਉਣ ਤੋਂ ਬਿਨਾਂ, ਉਹਦਾ ਹੁਕਮ ਸਮਝਣ ਤੋਂ ਬਿਨਾਂ, ਉਹਦੀ ਸ਼ਰਨ ਪੈਣ ਤੋਂ ਬਿਨਾਂ ਸੁੱਖ ਨਸੀਬ ਨਹੀਂ ਹੋ ਸਕਦਾ ਇਸ ਜੀਵ ਇਸਤਰੀ ਨੂੰ। ਨਾਨਕ ਸਾ ਤਨ ਮਿਲੈ ਮਿਲਾਈ, ਜਿਸ ਨੂੰ ਆਪ ਮਿਲਾਏ। ਹੇ ਨਾਨਕ, ਉਹੀ ਜੀਵ ਇਸਤਰੀ ਗੁਰੂ ਦੀ ਮਿਲਾਈ ਹੋਈ ਪ੍ਰਭੂ ਚਰਨਾਂ ਵਿੱਚ ਮਿਲ ਸਕਦੀ ਹੈ ਜਿਸ ਨੂੰ ਪ੍ਰਭੂ ਆਪ ਮਿਹਰ ਕਰਕੇ ਆਪਣੇ ਚਰਨਾਂ ਵਿੱਚ ਮਿਲਾ ਦਿੰਦਾ ਹੈ। ਤਨ ਰੈਣ ਸੁਹੇਲੜੀਏ ਜੀਉ ਹਰ ਸਿਉ ਚਿਤ ਲਾਏ। ਜਿਹੜੀ ਜੀਵ ਇਸਤਰੀ ਪ੍ਰਮਾਤਮਾ ਦੇ ਚਰਨਾਂ ਨਾਲ ਆਪਣਾ ਚਿੱਤ ਜੋੜੀ ਰੱਖਦੀ ਹੈ, ਉਹ ਜੀਵ ਇਸਤਰੀ ਦੀ ਜ਼ਿੰਦਗੀ ਰੂਪ ਰਾਤ ਸੌਖੀ ਬੀਤਦੀ, ਸੋਹਣੀ ਰਾਤ ਸੁਹੇਲੜੀ ਰੈਣ ਹੋ ਜਾਂਦੀ ਹੈ ਉਹਦੀ। ਸਤਿਗੁਰ ਸੇਵੈ ਭਾਉ ਕਰੇ ਜੀਉ ਵਿੱਚੋਂ ਆਪ ਗਵਾਏ। ਉਹ ਜੀਵ ਇਸਤਰੀ ਗੁਰੂ ਦੀ ਸ਼ਰਨ ਪੈਂਦੀ ਹੈ, ਗੁਰੂ ਨਾਲ ਪ੍ਰੇਮ ਕਰਦੀ ਹੈ ਤੇ ਆਪਣੇ ਅੰਦਰੋਂ ਹਉਮੈ ਅਹੰਕਾਰ ਦੂਰ ਕਰਦੀ ਹੈ। ਵਿੱਚੋਂ ਆਪ ਗਵਾਏ ਹਰ ਗੁਣ ਗਾਏ ਅਨਦਿਨ ਲਾਗਾ ਭਾਉ। ਜਿਹੜੀ ਜੀਵ ਇਸਤਰੀ ਆਪਣੇ ਅੰਦਰੋਂ ਆਪਾ ਭਾਉ ਦੂਰ ਕਰ ਦਿੰਦੀ ਹੈ ਤੇ ਪ੍ਰਮਾਤਮਾ ਦੇ ਗੁਣ ਸਦਾ ਗਾਉਂਦੀ ਰਹਿੰਦੀ ਹੈ, ਪ੍ਰਭੂ ਚਰਨਾਂ ਨਾਲ ਉਸ ਦਾ ਹਰ ਵੇਲੇ ਪਿਆਰ ਬਣਿਆ ਰਹਿੰਦਾ ਹੈ। ਸੁਣ ਸਖੀ ਸਹੇਲੀ ਜੀ ਕੀ ਮੇਲੀ, ਗੁਰ ਕੈ ਸ਼ਬਦ ਸਮਾਓ। ਮਿਲੇ ਦਿਲ ਵਾਲੀਆਂ ਸਤਸੰਗੀ ਸਖੀਆਂ ਸਹੇਲੀਆਂ ਪਾਸੋਂ ਗੁਰੂ ਦਾ ਸ਼ਬਦ ਸੁਣ ਕੇ ਗੁਰੂ ਦੇ ਸ਼ਬਦ ਵਿੱਚ ਉਸ ਦੀ ਲੀਨਤਾ ਹੋਈ ਰਹਿੰਦੀ ਹੈ। ਹਰ ਗੁਣ ਸਾਰੀ ਤਾਂ ਕੰਤ ਪਿਆਰੀ, ਹਰੀ ਗੁਰੂ ਨੂੰ ਸੰਭਾਲਣ ਵਾਲੀ। ਹਰ ਗੁਣ ਸਾਰੀ ਤਾਂ ਕੰਤ ਪਿਆਰੀ, ਨਾਮੇ ਧਰੀ ਪਿਆਰੋ। ਜਿਹੜੀ ਜੀਵ ਇਸਤਰੀ ਪਰਮਾਤਮਾ ਦੇ ਨਾਮ ਵਿੱਚ ਪਿਆਰ ਪਾਉਂਦੀ ਹੈ, ਪਰਮਾਤਮਾ ਦੇ ਗੁਣ ਆਪਣੇ ਹਿਰਦੇ ਵਿੱਚ ਸੰਭਾਲਦੀ ਹੈ, ਉਹ ਪਰਮਾਤਮਾ ਪਤੀ ਦੀ ਪਿਆਰੀ ਬਣ ਜਾਂਦੀ ਹੈ। ਨਾਨਕ ਕਾਮਣ ਨਾ ਪਿਆਰੀ, RAM ਨਾਮ ਗਲ ਹਾਰੋ। ਹੇ ਨਾਨਕ, ਜਿਸ ਜੀਵ ਇਸਤਰੀ ਦੇ ਗਲ ਵਿੱਚ ਪਰਮਾਤਮਾ ਦੇ ਨਾਮ ਦਾ ਹਾਰ ਪੈ ਜਾਂਦਾ ਹੈ, ਉਹ ਜੀਵ ਇਸਤਰੀ ਪਰਮਾਤਮਾ ਨੂੰ ਸਦਾ ਵਾਸਤੇ ਪਿਆਰੀ ਲੱਗਦੀ ਹੈ। ਧੰਨ ਇਕਲੜੀ ਜੀਉ ਬਿਨ ਨਾ ਪਿਆਰੇ। ਹੇ ਜੀਵ, ਜਿਹੜੀ ਜੀਵ ਇਸਤਰੀ ਪਿਆਰੇ ਪਤੀ ਪ੍ਰਭੂ ਤੋਂ ਬਿਨਾਂ ਇਕੱਲੀ ਸੁੰਝਾ ਜੀਵਨ ਬਤੀਤ ਕਰਦੀ ਹੈ। ਦੂਜੈ ਭਾਏ ਮੁੱਠੀ ਜੀਉ ਬਿਨ ਗੁਰ ਸ਼ਬਦ ਕਰਾਰੇ, ਉਹ ਗੁਰੂ ਦੇ ਸਹਾਰਾ ਦੇਣ ਵਾਲੇ ਸ਼ਬਦ ਤੋਂ ਬਿਨਾਂ ਹੋਰ ਪਿਆਰ ਵਿੱਚ ਠੱਗੀ ਜਾ ਰਹੀ ਹੈ। ਕਰਾਰੇ ਤਗੜੇ ਜਿਹੜੇ ਹਿੰਮਤ ਦੇਣ, ਉਹ ਸ਼ਬਦ ਛੱਡ ਤੇ ਝੂਠੇ ਸ਼ਬਦਾਂ 'ਚ ਉਲਝ ਗਈ। ਬਿਨ ਸ਼ਬਦ ਪਿਆਰੇ ਕੌਣ ਦੁਤਰ ਤਾਰੇ, ਮਾਇਆ ਮੋਹ ਖੁਆਈ। ਗੁਰੂ ਦੇ ਸ਼ਬਦ ਤੋਂ ਬਿਨਾਂ ਹੋਰ ਕੋਈ ਨਹੀਂ ਜੋ ਉਸ ਦੁਤਰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਸਕਦਾ ਹੈ। ਉਹ ਮਾਇਆ ਦੇ ਮੋਹ ਵਿੱਚ ਫਸੀ ਖੁਆਰ ਹੁੰਦੀ ਰਹਿੰਦੀ ਹੈ। ਕੂੜ ਵਿਭੂਤੀ ਤਾਂ ਪਿਰ ਮੁੱਤੀ, ਸਾ ਤਨ ਮਹਲ ਨ ਪਾਈ। ਜਦੋਂ ਜੀਵ ਇਸਤਰੀ ਮਾਇਆ ਦੇ ਝੂਠੇ ਮੋਹ ਵਿੱਚ ਖੁਆਰ ਹੁੰਦੀ ਹੈ, ਤਦੋਂ ਜਾਣੋ ਕਿ ਖਸਮ ਪ੍ਰਭੂ ਵੱਲੋਂ ਉਹ ਛੁੱਟੜ ਹੋਈ ਪਈ ਹੈ। ਉਹ ਜੀਵ ਇਸਤਰੀ ਪ੍ਰਮਾਤਮਾ ਪਤੀ ਦਾ ਟਿਕਾਣਾ ਨਹੀਂ ਲੱਭ ਸਕਦੀ। ਗੁਰ ਸ਼ਬਦੇ ਰਾਤੀ ਸਹਜੇ ਮਾਤੀ, ਅਨਦਿਨ ਰਹੈ ਸਮਾਏ। ਪਰ ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਵਿੱਚ ਰੰਗੀ ਰਹਿੰਦੀ ਹੈ, ਉਹ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦੀ ਹੈ, ਹਰ ਵੇਲੇ ਪ੍ਰਭੂ ਚਰਨਾਂ ਵਿੱਚ ਲੀਨ ਰਹਿੰਦੀ ਹੈ। ਨਾਨਕ ਕਾਮਣ ਸਦਾ ਰੰਗ ਰਾਤੀ, ਹਰ ਜੀਉ ਆਪ ਮਿਲਾਏ। ਹੇ ਨਾਨਕ, ਉਹ ਜੀਵ ਇਸਤਰੀ ਸਦਾ ਪ੍ਰਭੂ ਪਤੀ ਦੇ ਪ੍ਰੇਮ ਰੰਗ ਵਿੱਚ ਰੰਗੀ ਰਹਿੰਦੀ ਹੈ, ਉਸ ਨੂੰ ਪਰਮਾਤਮਾ ਆਪ ਆਪਣੇ ਚਰਨਾਂ ਵਿੱਚ ਮਿਲਾਈ ਰੱਖਦਾ ਹੈ। ਤਾਂ ਮਿਲੀਐ ਹਰ ਮੇਲੇ ਜੀਉ, ਹਰ ਬਿਨ ਕੌਣ ਮਿਲਾਏ। ਹੇ ਜੀਵ, ਪ੍ਰਭੂ ਚਰਨਾਂ ਵਿੱਚ ਤਦੋਂ ਹੀ ਮਿਲ ਸਕੀਦਾ ਹੈ ਜੇ ਪ੍ਰਭੂ ਆਪ ਹੀ ਮਿਲਾ ਲਏ। ਪਰਮਾਤਮਾ ਤੋਂ ਬਿਨਾਂ ਉਸ ਦੇ ਚਰਨਾਂ ਵਿੱਚ ਹੋਰ ਕੌਣ ਮਿਲਾ ਸਕਦਾ ਹੈ? ਬਿਨ ਗੁਰ ਪ੍ਰੀਤਮ ਆਪਣੇ ਜੀਉ, ਕੌਣ ਭਰਮ ਚੁਕਾਏ। ਕਿਉਂਕਿ ਹੇ ਜੀਉ, ਆਪਣੇ ਪ੍ਰੀਤਮ ਗੁਰੂ ਤੋਂ ਬਿਨਾਂ ਹੋਰ ਕੋਈ ਸਾਡੇ ਮਨ ਦੀ ਭਟਕਣਾ ਨੂੰ ਦੂਰ ਨਹੀਂ ਕਰ ਸਕਦਾ। ਗੁਰ ਭਰਮ ਚੁਕਾਏ ਇਉ ਮਿਲੀਐ ਮਾਏ, ਤਾਂ ਸਾ ਤਨ ਸੁਖ ਪਾਏ। ਹੇ ਮਾਂ, ਜੇ ਗੁਰੂ ਜੀਵ ਇਸਤਰੀ ਦੇ ਮਨ ਦੀ ਭਟਕਣਾ ਦੂਰ ਕਰ ਦੇਵੇ ਤਾਂ ਇਸ ਤਰ੍ਹਾਂ ਪ੍ਰਭੂ ਚਰਨਾਂ ਵਿੱਚ ਮਿਲ ਸਕੀਦਾ ਹੈ। ਤਦੋਂ ਹੀ ਜੀਵ ਇਸਤਰੀ ਆਤਮਿਕ ਆਨੰਦ ਮਾਣਦੀ ਹੈ। ਗੁਰ ਸੇਵਾ ਬਿਨ ਘੋਰ ਅੰਧਾਰ, ਬਿਨ ਗੁਰ ਮਗ ਨਾ ਪਾਏ। ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਜੀਵਨ ਦਾ ਸਹੀ ਰਸਤਾ ਨਹੀਂ ਲੱਭਦਾ, ਜੀਵਨ ਹਨੇਰੇ ਵਿੱਚ ਹੀ ਭਟਕਦਾ ਰਹਿੰਦਾ ਹੈ। ਕਾਮਣ ਰੰਗ ਰਾਤੀ ਸਹਜੇ ਮਾਤੀ, ਗੁਰ ਕੈ ਸ਼ਬਦ ਵਿਚਾਰੇ। ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਪ੍ਰਭੂ ਪਤੀ ਦੇ ਗੁਣਾਂ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਉਂਦੀ ਹੈ, ਉਹ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੀ ਰਹਿੰਦੀ ਹੈ ਤੇ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦੀ ਹੈ। ਨਾਨਕ ਕਾਮਣ ਹਰ ਵਰ ਪਾਇਆ, ਗੁਰ ਕੈ ਭਾਏ ਪਿਆਰੇ। ਹੇ ਨਾਨਕ, ਗੁਰੂ ਦੇ ਪ੍ਰੇਮ ਵਿੱਚ, ਗੁਰੂ ਦੇ ਪਿਆਰ ਵਿੱਚ ਟਿਕਣ ਕਰਕੇ ਉਹ ਜੀਵ ਇਸਤਰੀ ਪ੍ਰਭੂ ਪਤੀ ਨੂੰ ਮਿਲ ਪੈਂਦੀ ਹੈ। ਗਉੜੀ ਮਹਲਾ ਤੀਜਾ। ਪਿਰ ਬਿਨ ਖਰੀ ਨਿਮਾਣੀ ਜੀਓ, ਪਿਰ ਬਿਨ ਕਿਉ ਜੀਵਾਂ ਮੇਰੀ ਮਾਈ। ਹੇ ਮੇਰੀ ਮਾਂ, ਪਤੀ ਪ੍ਰਭੂ ਦੇ ਮਿਲਾਪ ਤੋਂ ਮੇਰੀ ਜਿੰਦ ਕੰਗਾਲ ਜਿਹੀ ਰਹਿੰਦੀ ਆ। ਪ੍ਰਭੂ ਪਤੀ ਦੇ ਮੇਲ ਤੋਂ ਬਿਨਾਂ ਮੇਰੇ ਅੰਦਰ ਆਤਮਿਕ ਜੀਵਨ ਆ ਹੀ ਨਹੀਂ ਸਕਦਾ। ਹੇ ਮੇਰੀ ਮਾਂ, ਮੈਂ ਕਿਵੇਂ ਰਹਿ ਸਕਦੀ ਹਾਂ ਰੱਬ ਤੋਂ ਬਿਨਾਂ? ਪਿਰ ਬਿਨ ਨੀਂਦ ਨਾ ਆਵੇ ਜੀਓ, ਕਾਪੜ ਤਨ ਨਾ ਸੁਹਾਈ। ਹੇ ਮਾਂ, ਪ੍ਰਭੂ ਪਤੀ ਤੋਂ ਬਿਨਾਂ ਮੇਰੇ ਅੰਦਰ ਸ਼ਾਂਤੀ ਨਹੀਂ ਆਉਂਦੀ। ਮੈਨੂੰ ਆਪਣੇ ਸਰੀਰ ਉੱਤੇ ਕੋਈ ਕੱਪੜਾ ਨਹੀਂ ਸੁਖਾਉਂਦਾ, ਮੈਨੂੰ ਸਜਣਾ ਸਵਰਨਾ ਚੰਗਾ ਹੀ ਨਹੀਂ ਲੱਗਦਾ। ਕਾਪਰ ਤਨ ਸੁਹਾਵੈ ਜਾਂ ਪਿਰ ਭਾਵੈ, ਗੁਰਮਤੀ ਚਿਤ ਲਾਈਐ। ਹੇ ਮਾਂ, ਕੱਪੜਾ ਸਰੀਰ ਉੱਤੇ ਉਦੋਂ ਹੀ ਚੰਗਾ ਲੱਗਦਾ ਹੈ ਜਦੋਂ ਪ੍ਰਭੂ ਪਤੀ ਪ੍ਰਮਾਤਮਾ ਖੁਸ਼ ਹੋਵੇ ਤੇ ਮੇਰੇ ਵੱਲ ਤੱਕੇ। ਅਦਰਵਾਈਜ਼ ਕੀਤੇ ਹੋਏ ਸ਼ਿੰਗਾਰ ਦਾ ਕੀ ਕੰਮ ਹੈ ਜਦੋਂ ਮੇਰਾ ਚਿੱਤ ਰੱਬ ਨਾਲ ਜੁੜ ਹੀ ਨਹੀਂ ਰਿਹਾ। ਸਦਾ ਸੁਹਾਗਣ ਜਾਂ ਸਤਿਗੁਰ ਸੇਵੈ, ਗੁਰ ਕੈ ਅੰਕ ਸਮਾਈਐ। ਜਦੋਂ ਜੀਵ ਇਸਤਰੀ ਗੁਰੂ ਦੀ ਸ਼ਰਨ ਪੈਂਦੀ ਹੈ ਤਦੋਂ ਸਦਾ ਵਾਸਤੇ ਭਾਗਾਂ ਵਾਲੀ ਬਣ ਜਾਂਦੀ ਹੈ। ਇਸ ਵਾਸਤੇ ਹੇ ਮਾਂ, ਗੁਰੂ ਦੀ ਗੋਦ ਵਿੱਚ ਹੀ ਟਿਕੇ ਰਹਿਣਾ ਚਾਹੀਦਾ ਹੈ। ਗੁਰ ਸ਼ਬਦ ਮੇਲਾ ਤਾਂ ਪਿਰ ਰਾਵੀ, ਲਾਹਾ ਨਾਮ ਸੰਸਾਰੇ। ਹੇ ਮਾਂ, ਜਦੋਂ ਗੁਰੂ ਦੇ ਸ਼ਬਦ ਵਿੱਚ ਮੇਰਾ ਚਿੱਤ ਜੁੜਦਾ ਹੈ ਤਦੋਂ ਮੈਂ ਪ੍ਰਭੂ ਪਤੀ ਨੂੰ ਮਿਲ ਪੈਂਦੀ ਹਾਂ। ਹੇ ਮਾਂ, ਪ੍ਰਭੂ ਦਾ ਨਾਮ ਹੀ ਜਗਤ ਵਿੱਚ ਅਸਲ ਖੱਟੀ ਹੈ। ਨਾਨਕ ਕਾਮਣ ਨਾ ਪਿਆਰੀ, ਜਾਂ ਹਰ ਕੇ ਗੁਣ ਸਾਰੇ। ਹੇ ਨਾਨਕ, ਜੀਵ ਇਸਤਰੀ ਤਦੋਂ ਹੀ ਪ੍ਰਮਾਤਮਾ ਦੇ ਗੁਣ ਆਪਣੇ ਹਿਰਦੇ ਵਿੱਚ ਵਸਾਉਂਦੀ ਹੈ, ਤਦੋਂ ਉਹ ਪ੍ਰਭੂ ਪਤੀ ਨੂੰ ਪਿਆਰੀ ਲੱਗਣ ਲੱਗ ਪੈਂਦੀ ਹੈ। ਸਾ ਤਨ ਰੰਗ ਮਾਣੇ ਜੀਓ, ਆਪਣੇ ਨਾਲ ਪਿਆਰੇ। ਹੇ ਮੇਰੀ ਮਾਂ, ਜਿਹੜੀ ਜੀਵ ਇਸਤਰੀ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਉਂਦੀ ਹੈ, ਉਹ ਦਿਨ ਰਾਤ ਪ੍ਰਭੂ ਪਤੀ ਦੇ ਪ੍ਰੇਮ ਰੰਗ ਵਿੱਚ ਰੰਗੀ ਰਹਿੰਦੀ ਹੈ। ਅਹਨਿਸ ਰੰਗ ਰਾਤੀ ਜੀਓ, ਗੁਰ ਸ਼ਬਦ ਵਿਚਾਰੇ। ਉਹ ਜੀਵ ਇਸਤਰੀ ਗੁਰੂ ਦੇ ਸ਼ਬਦ ਨੂੰ ਵਿਚਾਰ ਮੰਡਲ ਵਿੱਚ ਸਾਂਭਦੀ ਹੋਈ ਆਪਣੇ ਪ੍ਰਭੂ ਪਤੀ ਦੇ ਮਿਲਾਪ ਵਿੱਚ ਆਤਮਿਕ ਆਨੰਦ ਮਾਣਦੀ ਹੈ।
ਗੁਰ ਸ਼ਬਦ ਵਿਚਾਰੇ ਹਉਮੈ ਮਾਰੇ, ਇਨ ਬਿਧ ਮਿਲੋ ਪਿਆਰੇ। ਕਿਉਂਕਿ ਜਿਹੜੀ ਗੁਰੂ ਦੇ ਸ਼ਬਦ ਵਿੱਚ ਆਪਣੇ ਆਪ ਨੂੰ ਜੋੜਦੀ ਹੈ, ਉਹ ਆਪਣੇ ਅੰਦਰੋਂ ਹਉਮੈ ਨੂੰ ਦੂਰ ਕਰ ਲੈਂਦੀ ਹੈ। ਹੇ ਸਤਸੰਗੀ ਸਹੇਲਿਓ, ਤੁਸੀਂ ਵੀ ਇਸ ਤਰ੍ਹਾਂ ਪ੍ਰਭੂ ਪਿਆਰੇ ਨੂੰ ਮਿਲ ਸਕਦੇ ਹੋ ਆਪਣੇ ਅੰਦਰੋਂ ਹਉਮੈ ਨੂੰ ਮਾਰ ਕੇ। ਸਾ ਧੰਨ ਸੁਹਾਗਣ ਸਦਾ ਰੰਗ ਰਾਤੀ, ਸਾਚੈ ਨਾਮ ਪਿਆਰੇ। ਹੇ ਮਾਂ, ਉਹ ਜੀਵ ਇਸਤਰੀ ਸਦਾ ਭਾਗਾਂ ਵਾਲੀ ਹੈ। ਧੰਨ ਦਾ ਅਰਥ ਇੱਥੇ ਜੀਵ ਇਸਤਰੀ ਆ ਰਿਹਾ ਸਾਰੇ ਸ਼ਬਦਾਂ ਵਿੱਚ, ਔਰਤ ਲਈ ਸ਼ਬਦ ਹੈ ਧੰਨ। ਪ੍ਰਭੂ ਪਤੀ ਦੇ ਪ੍ਰੇਮ ਰੰਗ ਵਿੱਚ ਰੰਗੀ ਰਹਿੰਦੀ ਹੈ, ਜਿਹੜੀ ਸਦਾ ਥਿਰ ਪ੍ਰਭੂ ਦੇ ਨਾਮ ਵਿੱਚ ਪ੍ਰੇਮ ਕਰਦੀ ਹੈ। ਆਪਣੇ ਗੁਰ ਮਿਲ ਰਹੀਐ ਅੰਮ੍ਰਿਤ ਗਹੀਐ, ਦੁਬਿਧਾ ਮਾਰ ਨਿਵਾਰੇ। ਹੇ ਸਹੇਲਿਓ, ਆਪਣੇ ਗੁਰੂ ਨੂੰ ਮਿਲੇ ਰਹਿਣਾ ਚਾਹੀਦਾ ਹੈ। ਗੁਰੂ ਪਾਸੋਂ ਹੀ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਲੈ ਸਕੀਦਾ ਹੈ। ਜਿਸ ਨੂੰ ਇਹ ਨਾਮ ਜਲ ਮਿਲ ਜਾਂਦਾ ਹੈ, ਉਹ ਆਪਣੇ ਅੰਦਰੋਂ ਮੇਰ ਤੇਰ ਸਦਾ ਵਾਸਤੇ ਮੁਕਾ ਦਿੰਦਾ ਹੈ। ਨਾਨਕ ਕਾਮਣ ਹਰ ਵਰ ਪਾਇਆ, ਸਗਲੇ ਦੁਖ ਵਿਸਾਰੇ। ਹੇ ਨਾਨਕ, ਉਸ ਜੀਵ ਇਸਤਰੀ ਨੇ ਖਸਮ ਪ੍ਰਭੂ ਦਾ ਮਿਲਾਪ ਹਾਸਲ ਕਰ ਲਿਆ, ਉਹਨੇ ਸਾਰੇ ਦੁੱਖ ਭੁਲਾ ਲਏ। ਕਾਮਣ ਪਿਰੋਹ ਭੁੱਲੀ ਜੀਓ, ਮਾਇਆ ਮੋਹ ਪਿਆਰੇ। ਹੇ ਮਾਂ, ਜਿਹੜੀ ਜੀਵ ਇਸਤਰੀ ਪ੍ਰਭੂ ਪਤੀ ਦੀ ਯਾਦ ਤੋਂ ਖੁੰਝ ਜਾਂਦੀ ਹੈ, ਉਹ ਮਾਇਆ ਦੇ ਮੋਹ ਵਿੱਚ ਫਸ ਕੇ ਹੋਰਨਾਂ ਪਦਾਰਥਾਂ ਨੂੰ ਪਿਆਰ ਕਰਨ ਲੱਗ ਪੈਂਦੀ ਹੈ। ਝੂਠੀ ਝੂਠ ਲੱਗੀ ਜੀਓ, ਕੂੜ ਮੁੱਠੀ ਕੂੜਿਆਰੇ। ਉਹ ਝੂਠੇ ਦੇ ਕੂੜੇ ਪਦਾਰਥਾਂ ਦੀ ਵਣਜਾਰਨ ਝੂਠੇ ਮੋਹ ਵਿੱਚ ਲੱਗੀ ਰਹਿੰਦੀ ਹੈ, ਕੂੜੇ ਮੋਹ ਵਿੱਚ ਠੱਗੀ ਜਾਂਦੀ ਹੈ। ਕੂੜ ਨਿਵਾਰੇ ਗੁਰਮਤਿ ਸਾਰੇ, ਜੂਐ ਜਨਮ ਨਾ ਹਾਰੇ। ਪਰ ਜਿਹੜੀ ਜੀਵ ਇਸਤਰੀ ਗੁਰੂ ਦੀ ਮੱਤ ਨੂੰ ਆਪਣੇ ਹਿਰਦੇ ਵਿੱਚ ਸੰਭਾਲਦੀ ਹੈ, ਉਹ ਕੂੜੇ ਮੋਹ ਨੂੰ ਆਪਣੇ ਅੰਦਰੋਂ ਦੂਰ ਕਰ ਲੈਂਦੀ ਹੈ ਤੇ ਇਸ ਤਰ੍ਹਾਂ ਆਪਣਾ ਜਨਮ ਵਿਅਰਥ ਨਹੀਂ ਗਵਾਉਂਦੀ। ਗੁਰ ਸ਼ਬਦ ਸੇਵੇ ਸੱਚ ਸਮਾਵੈ, ਵਿੱਚੋਂ ਹਉਮੈ ਮਾਰੇ। ਉਹ ਜੀਵ ਇਸਤਰੀ ਗੁਰੂ ਦੇ ਸ਼ਬਦ ਨੂੰ ਸੰਭਾਲਦੀ ਹੈ, ਸਦਾ ਥਿਰ ਪ੍ਰਭੂ ਵਿੱਚ ਲੀਨ ਹੋ ਜਾਂਦੀ ਹੈ ਤੇ ਆਪਣੇ ਅੰਦਰੋਂ ਹਉਮੈ ਨੂੰ ਮਾਰ ਮੁਕਾਉਂਦੀ ਹੈ। ਹਰ ਕਾ ਨਾਮ ਹਿਰਦੈ ਵਸਾਏ, ਐਸਾ ਕਰੇ ਸ਼ਿੰਗਾਰੋ। ਉਹ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾ ਲੈਂਦੀ ਹੈ, ਉਹ ਇਹੋ ਜਿਹਾ ਆਤਮਿਕ ਸ਼ਿੰਗਾਰ ਕਰਦੀ ਹੈ। ਨਾਨਕ ਕਾਮਣ ਸਹਜ ਸਮਾਣੀ, ਜਿਸ ਸਾਚਾ ਨਾਮ ਆਧਾਰੋ। ਹੇ ਨਾਨਕ, ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦਾ ਨਾਮ ਜਿਸ ਜੀਵ ਇਸਤਰੀ ਦਾ ਜੀਵਨ ਆਸਰਾ ਹੈ, ਉਹ ਜੀਵ ਇਸਤਰੀ ਆਤਮਿਕ ਅਡੋਲਤਾ ਵਿੱਚ ਟਿਕੀ ਰਹਿੰਦੀ ਹੈ।
ਮਿਲ ਮੇਰੇ ਪ੍ਰੀਤਮਾ ਜੀਓ, ਤੁਧ ਬਿਨ ਖਰੀ ਨਿਮਾਣੀ। ਹੇ ਮੇਰੇ ਪ੍ਰੀਤਮ ਪ੍ਰਭੂ ਜੀ, ਮੈਨੂੰ ਮਿਲੋ, ਤੈਥੋਂ ਬਿਨਾਂ ਮੈਂ ਬਹੁਤ ਆਜਿਜ਼ ਹਾਂ, ਨਿਮਾਣੀ ਹਾਂ, ਮੇਰੀ ਕੋਈ ਔਕਾਤ ਨਹੀਂ। ਮੈਂ ਨੈਣੀ ਨੀਂਦ ਨ ਆਵੈ ਜੀਓ, ਭਾਵੈ ਅੰਨ ਨਾ ਪਾਣੀ। ਹੇ ਪ੍ਰੀਤਮ ਜੀ, ਤੈਥੋਂ ਬਿਨਾਂ ਮੇਰੀਆਂ ਅੱਖਾਂ ਵਿੱਚ ਨੀਂਦ ਨਹੀਂ ਆਉਂਦੀ, ਮੈਨੂੰ ਨਾ ਅੰਨ ਚੰਗਾ ਲੱਗਦਾ ਹੈ ਨਾ ਪਾਣੀ। ਪਾਣੀ ਅੰਨ ਨ ਭਾਵੈ ਮਰੀਐ ਹਾਵੈ, ਬਿਨ ਪਿਰ ਕਿਉ ਸੁਖ ਪਾਈਐ। ਹੇ ਮਾਂ, ਪ੍ਰੀਤਮ ਪ੍ਰਭੂ ਤੋਂ ਵਿਛੋੜੇ ਵਿੱਚ ਮੈਨੂੰ ਅੰਨ ਪਾਣੀ ਕੁਛ ਵੀ ਚੰਗਾ ਨਹੀਂ ਲੱਗਦਾ। ਹੌਕਿਆਂ ਵਿੱਚ ਜਿੰਦ ਦੁਖੀ ਹੁੰਦੀ ਹੈ। ਪਤੀ ਪ੍ਰਭੂ ਤੋਂ ਬਿਨਾਂ ਆਤਮਿਕ ਆਨੰਦ ਪ੍ਰਾਪਤ ਨਹੀਂ ਹੁੰਦਾ। ਗੁਰ ਆਗੇ ਕਰੋ ਬੇਨੰਤੀ, ਜੇ ਗੁਰ ਭਾਵੈ ਜਿਉ ਮਿਲੈ ਤਿਵੈ ਮਿਲਾਈਐ। ਹੇ ਮਾਂ, ਮੈਂ ਗੁਰੂ ਅੱਗੇ ਬੇਨਤੀ ਕਰਦੀ ਹਾਂ ਕਿ ਗੁਰੂ, ਜੇ ਤੈਨੂੰ ਮੇਰੀ ਬੇਨਤੀ ਚੰਗੀ ਲੱਗੇ ਤਾਂ ਜਿਵੇਂ ਹੋ ਸਕੇ ਮੈਨੂੰ ਪ੍ਰੀਤਮ ਪ੍ਰਭੂ ਮਿਲਾ। ਆਪੇ ਮੇਲ ਲਏ ਸੁਖ ਦਾਤਾ, ਆਪ ਮਿਲਿਆ ਘਰ ਆਏ। ਹੇ ਮਾਂ, ਸਾਰੇ ਸੁੱਖਾਂ ਦੇ ਦੇਣ ਵਾਲਾ ਪ੍ਰਭੂ ਪ੍ਰੀਤਮ ਜਿਸ ਨੂੰ ਮਿਲਾਉਂਦਾ ਹੈ ਆਪ ਹੀ ਮਿਲ ਪੈਂਦਾ ਹੈ, ਉਸ ਦੇ ਹਿਰਦੇ ਘਰ ਵਿੱਚ ਆਪ ਹੀ ਆ ਕੇ ਮਿਲ ਪੈਂਦਾ ਹੈ। ਨਾਨਕ ਕਾਮਣ ਸਦਾ ਸੁਹਾਗਣ, ਨਾ ਪਿਰ ਮਰੈ ਨਾ ਜਾਏ। ਹੇ ਨਾਨਕ, ਉਹ ਜੀਵ ਇਸਤਰੀ ਸਦਾ ਲਈ ਭਾਗਾਂ ਵਾਲੀ ਹੋ ਜਾਂਦੀ ਹੈ, ਕਿਉਂਕਿ ਉਸ ਦਾ ਇਹ ਪ੍ਰਭੂ ਖਸਮ ਨਾ ਕਦੇ ਮਰਦਾ ਹੈ, ਨਾ ਉਸ ਤੋਂ ਵਿਛੜਦਾ ਹੈ।